ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਬਰਗਾੜੀ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਪੂਰੇ ਦਸ ਸਾਲ ਹੋ ਗਏ ਨੇ, ਪਰ ਦਸ ਸਾਲ ਬਾਅਦ ਵੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਦੀ ਪਹਿਚਾਣ ਨਹੀਂ ਹੋ ਸਕੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਦਸਵੀਂ ਬਰਸੀ ਮਨਾਉਣ ਲਈ ਅੱਜ ਸੁਖਰਾਜ ਸਿੰਘ ਨਿਆਮੀਵਾਲਾ ਦੇ ਘਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਆਰੰਭ ਕੀਤਾ ਗਿਆ, ਜਿਸ ਦਾ ਭੋਗ ਚੌਦਾਂ ਅਕਤੂਬਰ ਨੂੰ ਪਾਇਆ ਜਾਵੇਗਾ ਅਤੇ ਭੋਗ ਤੋਂ ਬਾਅਦ ਬੱਤੀਆਂ ਵਾਲਾ ਚੌਂਕ ਕੋਟਕਪੂਰਾ, ਜਿੱਥੇ ਕਿ ਇਨਸਾਫ ਮੰਗ ਰਹੀ ਸਿੱਖ ਸੰਗਤ ਤੇ ਪੁਲਿਸ ਵੱਲੋਂ ਜ਼ਬਰ ਕੀਤਾ ਗਿਆ, ਉਸ ਜਗ੍ਹਾ ਤੇ ਲਾਹਨਤੀ ਦਿਹਾੜੇ ਵਜੋਂ ਮਨਾਏ ਜਾ ਰਹੇ ਦਿਨ ਲਈ ਸੰਗਤ ਦਾ ਇਕੱਠ ਕੀਤਾ ਜਾਵੇਗਾ। ਇਸ ਮੌਕੇ ਸੁਖਰਾਜ ਸਿੰਘ ਨਿਆਮੀਵਾਲਾ ਨੇ ਸੰਗਤ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਸ਼ਾਮਿਲ ਹੋ ਕੇ ਸੁੱਤੀਆਂ ਸਰਕਾਰਾਂ ਨੂੰ ਜਗਾਉਣ, ਜਿਨ੍ਹਾਂ ਵੱਲੋਂ ਦਸ ਸਾਲ ਬੀਤ ਜਾਣ ਦੇ ਬਾਅਦ ਵੀ ਪੂਰਨ ਇਨਸਾਫ ਨਹੀਂ ਦਿੱਤਾ ਗਿਆ। ਦੇਖਦੇ ਹਾਂ ਪੂਰੀ ਰਿਪੋਰਟ।
ਸੁਖਰਾਜ ਜੀ, ਕੀ ਕਹਿਣਾ ਚਾਹੋਗੇ, ਅੱਜ ਦਸਵੀਂ ਬਰਸੀ ਮਨਾਉਣ ਜਾ ਰਹੇ ਹੋ?
ਬਿਲਕੁਲ ਜੀ, ਤਰਾਸਦੀ ਹੈ ਸਾਡੀ ਸਾਡੇ ਵਾਸਤੇ। ਮੈਂ ਕਹੂੰਗਾ ਕਿ ਪਿਛਲੇ ਦਸ ਸਾਲ ਤੋਂ ਜਿਹੜੇ ਇਨਸਾਫ ਦੇ ਲਈ ਪੂਰਾ ਪੰਜਾਬ, ਪੂਰੀ ਸਿੱਖ ਸੰਗਤ ਲੜ ਰਹੀ ਹੈ ਅਤੇ ਅੱਜ ਤੱਕ ਨਹੀਂ ਮਿਲਿਆ। ਇਹ ਤਿੰਨ ਸਰਕਾਰਾਂ, ਚਾਰ ਮੁੱਖ ਮੰਤਰੀ ਬਦਲ ਗਏ ਅਤੇ ਅੱਜ ਦਸਵੀਂ ਬਰਸੀ ਦਾ ਅਸੀਂ ਜਿਹੜੀ ਆਰੰਭਤਾ ਆਪਣੇ ਘਰ ਬਹਿਬਲ ਖੁਰਦ ਨਿਆਮੀ ਵਾਲਾ ਵਿਖੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਨੇ ਅਤੇ ਚੌਦਾਂ ਅਕਤੂਬਰ ਨੂੰ ਇਹਦੇ ਭੋਗ ਪਾਏ ਜਾਣਗੇ। ਅਤੇ ਚੌਦਾਂ ਅਕਤੂਬਰ ਨੂੰ ਨਾਲ ਪਹਿਲਾਂ ਉਸ ਤੋਂ ਕੋਟਕਪੂਰਾ ਬੱਤੀਆਂ ਵਾਲਾ ਚੌਂਕ ਦੇ ਵਿੱਚ ਉਸੇ ਜਗ੍ਹਾ ਦੇ ਉੱਤੇ ਜਿੱਥੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਚਲਾ ਕੇ ਸਿੱਖ ਨੌਜਵਾਨਾਂ 'ਤੇ ਤਸ਼ੱਦਦ ਕੀਤਾ ਗਿਆ ਸੀਗਾ, ਉਸ ਚੌਂਕ ਦੇ ਵਿੱਚ ਬਾਣੀ ਪੜ੍ਹੀ ਜਾਊਗੀ, ਜਾਪ ਕੀਤੇ ਜਾਣਗੇ, ਜਿਹ 'ਚ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ। ਅਤੇ ਅਸੀਂ ਹੋਰ ਵੀ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਉਹ ਜ਼ਰੂਰ ਉੱਥੇ ਜਿਹੜੇ ਸੰਗਤ ਦੇ ਦਰਸ਼ਨ ਕਰਨ।
ਸੁਖਰਾਜ ਜੀ, ਕੀ ਕਾਰਨ ਹੈ, ਕਿਉਂ ਲਗਾਤਾਰ ਤੁਹਾਨੂੰ ਇਹ ਜਿਹੜੇ ਲਾਹਨਤੀ ਦਿਹਾੜੇ ਜਾਂ ਰੋਸ ਪ੍ਰਦਰਸ਼ਨ ਕਰਨੇ ਪੈਂਦੇ ਹੈ? ਤੁਹਾਡੇ ਵੱਲੋਂ ਮੋਰਚੇ ਵੀ ਜਿਹੜੇ ਲਗਾਏ ਗਏ ਸੀ ਬੜੇ ਲੰਬੇ ਸਮੇਂ, ਸਰਕਾਰਾਂ ਆਈਆਂ, ਸਾਰੀਆਂ ਸਰਕਾਰਾਂ ਨੇ ਬੜੇ ਭਰੋਸੇ ਦਵਾਏ, ਤੁਹਾਨੂੰ ਵਿਸ਼ਵਾਸ ਦਵਾਇਆ, ਅੱਜ ਤੱਕ ਕਿਤੇ ਨਾ ਕਿਤੇ ਇਨਸਾਫ ਮਿਲਿਆ? ਹੁਣ ਇਨਸਾਫ ਦੀ ਉਮੀਦ ਆ ਜਾਂ ਨਹੀਂ, ਕੀ ਕਹਿਣਾ ਚਾਹੋਗੇ?
ਨਹੀਂ, ਉਮੀਦ ਗੁਰੂ ਗ੍ਰੰਥ ਸਾਹਿਬ ਤੋਂ ਆ ਸਾਨੂੰ, ਉਮੀਦ ਸਾਡੇ ਗੁਰੂ ਤੋਂ ਆ। ਜੇ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਨੇ ਇਨਸਾਫ ਕਰਨਾ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਣੇ ਸੀਗੇ। ਸੋ ਇਹ ਨਿਕੰਮੀਆਂ ਸਰਕਾਰਾਂ ਦੇ ਕਰਕੇ ਹੀ ਇਹਨਾਂ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਦੇ ਲਈ ਇਸ ਤਰ੍ਹਾਂ ਦੇ ਪ੍ਰੋਗਰਾਮ ਆ ਜਿਹੜੇ ਸਿੱਖ ਸੰਗਤਾਂ ਵੱਲੋਂ ਕੀਤੇ ਜਾ ਰਹੇ ਆ, ਕਿਉਂਕਿ ਦਿਨ ਬ ਦਿਨ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹਰ ਰੋਜ਼ ਹੋ ਰਹੀ ਆ। ਕੱਲ੍ਹ ਵੀ ਇੱਕ ਕਿਸੇ ਪਿੰਡ 'ਚ ਘਟਨਾ ਹੋਈ ਆ, ਉਹਦੇ 'ਚ ਦੋਸ਼ੀ ਫੜੇ ਗਏ ਆ। ਫੜੇ ਜਾਣ ਵਾਲੇ ਕੌਣ ਆ? ਉਹ ਇੱਕ ਪਿਓ ਪੁੱਤ ਨੇ ਜਿਹੜੇ ਉਸੇ ਗੁਰੂ ਘਰ 'ਚੋਂ ਹੀ ਲੰਗਰ ਪ੍ਰਸ਼ਾਦਾ ਛਕਦੇ ਸੀ ਅਤੇ ਉੱਥੇ ਗੁਰੂ ਘਰ ਦੇ ਨਾਲ ਹੀ ਅੰਗ ਪਾੜ ਕੇ ਗਲੀਆਂ 'ਚ ਉਹਨਾਂ ਨੇ ਖਿਲਾਰ ਦਿੱਤੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਜਾਂ ਪੰਜਾਬੋਂ ਬਾਹਰ ਹੋਣੀਆਂ ਬਹੁਤ ਚਿੰਤਾਜਨਕ ਆ ਅਤੇ ਪੰਜਾਬ ਨੂੰ ਕੁਰਾਹੇ ਪਾਉਣ ਵਾਲੇ ਪਾਸੇ ਲੈ ਕੇ ਜਾ ਰਹੇ ਆ। ਤਾਂ ਸਰਕਾਰਾਂ ਇਹਦੇ 'ਤੇ ਅਵੱਲ ਦਰਜੇ ਦੇ ਕਾਨੂੰਨ ਬਣਾ ਕੇ ਅਤੇ ਸਖਤ ਕਾਰਵਾਈਆਂ ਕਰੇ ਉਹਨਾਂ ਦੋਸ਼ੀਆਂ ਦੇ ਉੱਤੇ।
ਕਾਰਨ ਕੀ ਹੈ, ਕਿਉਂ ਨਹੀਂ ਇਨਸਾਫ ਹੁਣ ਤੱਕ ਮਿਲਿਆ ਤੁਹਾਨੂੰ?
ਕਾਰਨ ਆਪਣੀ ਰਾਜਨੀਤੀ ਦੇ ਲਈ ਸਾਡੇ ਧਰਮ ਦੀ ਜਿਹੜੀ ਸਾਡੀ ਆਸਥਾ, ਸਾਡੇ ਲੋਕਾਂ ਦੀ ਭਾਵਨਾ, ਉਹਨੂੰ ਵਰਤ ਕੇ ਰਾਜ ਦੇ ਵਿੱਚ ਆਉਣਾ, ਤਾਂ ਉਸ ਤੋਂ ਬਾਅਦ ਉਹ 'ਤੇ ਨਾ ਕੰਮ ਕਰਨੇ, ਆਪਣੀ ਲਾਲਸਾ ਦੇ ਲਈ ਕੁਰਸੀ ਦੀ ਦੁਰਵਰਤੋਂ ਕਰਨੀ, ਇਹ ਅੱਜ ਦੇ ਰਾਜਨੀਤਿਕ ਲੋਕਾਂ ਦਾ ਜਿਹੜਾ ਕੰਮ ਬਣ ਚੁੱਕਿਆ।
ਜਿਹੜੀਆਂ ਬੇਅਦਬੀਆਂ ਦੀ ਗੱਲ ਕੀਤੀ ਤੁਸੀਂ, ਹਜੇ ਵੀ ਬੇਅਦਬੀਆਂ ਲਗਾਤਾਰ ਚੱਲ ਰਹੀਆਂ।
ਜੇ ਇਹਦੇ 'ਚ ਮਿਸਾਲੀਆ ਸਜ਼ਾ ਦਿੱਤੀ ਹੁੰਦੀ ਤੇ ਅੱਜ ਤੱਕ ਮੈਨੂੰ ਲੱਗਦਾ ਨਹੀਂ ਸੀਗਾ ਕਿ ਕੋਈ ਬੇਅਦਬੀ ਹੋਰ ਹੁੰਦੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜੇ ਉਹੀ ਦੋਸ਼ੀਆਂ ਦੇ ਉੱਤੇ ਸਖਤ ਕਾਨੂੰਨ ਤਹਿਤ ਕਾਰਵਾਈਆਂ ਕਰਕੇ ਉਹਨਾਂ ਨੂੰ ਇੱਕ ਸਜ਼ਾ ਇਸ ਤਰੀਕੇ ਦੀ ਦਿੱਤੀ ਹੁੰਦੀ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਇੱਕ ਡਰ ਦਾ ਮਾਹੌਲ ਹੁੰਦਾ ਬੇਅਦਬੀ ਕਰਨ ਵਾਲੇ ਪ੍ਰਤੀ।
ਹੁਣ ਕੋਈ ਮੈਸੇਜ ਸਰਕਾਰਾਂ ਸਾਹਮਣੇ ਤੁਸੀਂ ਅਪੀਲ ਜਾਂ ਬੇਨਤੀ ਕਰਨਾ ਚਾਹੁੰਦੇ?
ਦੇਖੋ, ਇਹੀ ਆ ਸਾਡੀ ਅਰਦਾਸ ਬੇਨਤੀ ਤਾਂ ਗੁਰੂ ਸਾਹਿਬ ਅੱਗੇ ਆ, ਤਾਂ ਗੁਰੂ ਸਾਹਿਬ ਨੇ ਇਨਸਾਫ ਕਰਨਾ, ਉਹ ਕਰ ਵੀ ਰਹੇ ਆ। ਜਿਨ੍ਹਾਂ ਦੇ ਰਾਜ 'ਚ ਹੋਇਆ ਉਹਨਾਂ ਦੀ ਅੱਜ ਦੁਰਦਸ਼ਾ ਦੇਖ ਲਓ, ਜਿਹੜੇ ਇੱਥੇ ਰਾਜਨੀਤੀ ਕਰਕੇ ਗਏ ਆ, ਕੈਪਟਨ ਅਮਰਿੰਦਰ ਸਿੰਘ ਦੀ ਮੈਂ ਗੱਲ ਕਰਾਂ, ਉਹਨਾਂ ਦੀ ਦੁਰਦਸ਼ਾ ਦੇਖ ਲਓ, ਅਤੇ ਜਿਹੜੇ ਅੱਜ ਇਹ ਰਾਜਨੀਤੀ 'ਤੇ ਕਰ ਰਹੇ ਆ ਇਹਨਾਂ ਦੀ ਉਦੋਂ ਵੀ ਮਾੜੀ ਹੋਣੀ ਆ। ਇਹਨਾਂ ਦੇ ਹਾਲਾਤ ਆ ਜਿਹੜੇ ਉਦੋਂ ਵੀ ਮਾੜੇ ਹੋਣੇ ਆ, ਕਿਉਂਕਿ ਪੰਜਾਬ ਦੇ ਲੋਕਾਂ ਨੇ ਆਮ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਸੀ ਅਤੇ ਆਮ ਤੋਂ ਬਹੁਤੇ ਖਾਸ ਬਣ ਕੇ ਅੱਜ ਵਿਚਰ ਰਹੇ ਆ, ਤਾਂ ਇਹ ਬਹੁਤਾ ਟਾਈਮ ਨਹੀਂ ਰਹਿਣੇ।